ਦਸਮ ਪਿਤਾ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜਿੱਥੇ ਮਹਾਨ ਯੋਧਾ ਨੇ, ਸੂਰਬੀਰ ਨੇ, ਤਲਵਾਰ ਦੇ ਧਨੀ ਨੇ, ਕਲਮ ਦੇ ਧਨੀ ਨੇ, ਕਵੀ ਨੇ, ਸ਼ਾਇਰ ਨੇ, ਗੀਤਕਾਰ ਨੇ, ਸੰਗੀਤਕਾਰ ਨੇ। ਅਜੀਬੋਂ ਤਰ੍ਹਾਂ ਦੀ ਸ਼ਾਇਰੀ ਆਪ ਦੇ ਮਧੁਰ ਕੰਠ ਤੋਂ ਬਾਹਰ ਪ੍ਰਗਟ ਹੁੰਦੀ ਹੈ, ਜਿਸ ਦੇ ਵਿੱਚ ਈਸ਼ਵਰ ਦੀ ਰੂਪ ਰੇਖਾ ਹੈ, ਸਮਾਜ ਦੀਆਂ ਤਾਮੀਰੀ ਰੁਚੀਆਂ ਨੇ, ਰਾਜਨੈਤਿਕ ਸੁਧਾਰ ਹੈ, ਮਨੁੱਖਤਾ ਦੀ ਉਸਾਰੀ ਹੈ। ਈਸ਼ਵਰੀ ਸਰੂਪ ਦਾ ਚਿਤਰਨ ਜਿਸ ਪਾਵਨ ਸ਼ਬਦ ਵਿੱਚ ਕਰਦੇ ਨੇ, ਉਹਦੀ ਕਾਵਿ ਸ਼ੈਲੀ ਆਪਣੇ ਆਪ ਦੇ ਵਿੱਚ ਇੱਕ ਮਹਾਨ ਰੂਪ ਰੱਖਦੀ ਹੈ। ਪੰਕਤੀਆਂ ਪਹਿਲੀਆਂ ਤੇ ਜਾਣੀਆਂ ਪਹਿਚਾਣੀਆਂ ਨੇ, ਪ੍ਰਭੂ ਜੋ ਤੋ ਕੈ ਲਾਜ ਹਮਾਰੀ, ਹੇ ਪ੍ਰਭੂ ਮੇਰੀ ਲੱਜਾ ਤੇਰੇ ਹੱਥ ਦੇ ਵਿੱਚ ਹੈ। ਹੁਣ ਪ੍ਰਭੂ ਦੇ ਸਰੂਪ ਤੇ ਉਹਨਾਂ ਦੇ ਨਾਮ, ਨਾਮਾਂ ਦੇ ਵਿੱਚ ਉਸ ਦਾ ਸਰੂਪ। ਪਰ ਜਿਸ ਸ਼ੈਲੀ ਨੂੰ ਸਤਿਗੁਰ ਨੇ ਅਪਣਾਇਆ ਹੈ ਕਵਿਤਾ ਦੇ ਜਗਤ ਵਿੱਚ, ਕਹਿੰਦੇ ਨੇ ਇਹ ਸਭ ਤੋਂ ਪਹਿਲੇ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਅਪਣਾਇਆ, ਜਿਸ ਦੀ ਬਾਅਦ ਵਿੱਚ ਨਕਲ ਹੋਈ ਹੈ। ਕਹਿੰਦੇ ਨੇ ਇਸ ਸ਼ਬਦ ਤੋਂ ਬਾਰ-ਬਾਰ ਫਿਦਾ ਜਾਂਦੇ ਸਨ ਰਾਬਿੰਦਰਨਾਥ ਟੈਗੋਰ। ਮਹਿਜ਼ ਇਸ ਵਾਸਤੇ ਉਹਨਾਂ ਨੂੰ ਇਸ ਸ਼ਬਦ ਵਿੱਚ ਇੱਕ ਨਵੀਨ ਸ਼ੈਲੀ ਦਿਖਾਈ ਦਿੱਤੀ, ਉਹ ਇਹ ਹੈ ਕਿ ਸਤਿਗੁਰ ਅਗਲੀਆਂ ਸਤਰਾਂ ਵਿੱਚ ਜਿਸ ਅੱਖਰ ਨੂੰ ਪਹਿਲੇ ਅਲਫਾਜ਼ ਵਿੱਚ, ਸ਼ਬਦ ਵਿੱਚ ਵਰਣਨ ਕਰਦੇ ਨੇ, ਸਾਰੇ ਸ਼ਬਦਾਂ 'ਚ, ਸਾਰੇ ਅਲਫਾਜ਼ਾਂ 'ਚ ਉਹੀ ਇੱਕ ਅੱਖਰ ਪਹਿਲੇ ਰਹੇਗਾ। ਜੈਸੇ ਪ੍ਰਭੂ ਜੋ ਤੋ ਕੈ ਲਾਜ ਹਮਾਰੀ, ਹੁਣ ਨੰਨੇ ਨੂੰ ਲੈਂਦੇ ਨਾ ਨੰਨਾ, ਨੀਲ ਕੰਠ ਨਰ ਹਰ ਨਾਰਾਇਣ ਨੀਲ ਬਸਨ ਬਨਵਾਰੀ। ਹੁਣ ਇਹ ਨੰਨਾ ਚੱਲਦਾ ਹੈ, ਨੀਲ ਕੰਠ ਇੱਕੋ ਸ਼ਬਦ ਹੈ, ਨੀਲ ਬਸਨ ਇੱਕ ਸ਼ਬਦ ਹੈ। ਨੰਨੇ ਤੋਂ ਗੱਲ ਆਰੰਭ ਕੀਤੀ, ਨੰਨੇ ਤੇ ਸਮਾਪਤੀ ਕਰ ਰਹੇ ਨੇ। ਫਿਰ ਪੱਪੇ ਨੂੰ ਲੈਂਦੇ ਨੇ, ਪਰਮ ਪੁਰਖ ਪਰਮੇਸ਼ਰ ਸੁਆਮੀ, ਪਰਮੇਸ਼ਰ ਸੁਆਮੀ ਇੱਕੋ ਹੀ ਸ਼ਬਦ ਹੈ। ਪਰਮ ਪੁਰਖ ਪਰਮੇਸ਼ਰ ਸੁਆਮੀ ਪਾਵਨ ਪਵਨ ਆਹਾਰੀ। ਸਾਰੀ ਸਤਰ ਦੇ ਵਿੱਚ ਪੱਪਾ ਹੀ ਚੱਲਦਾ ਹੈ। ਫਿਰ ਮੰਮੇ ਨੂੰ ਲੈਂਦੇ ਨੇ ਮੇਰੇ ਪਾਤਸ਼ਾਹ, ਮਾਧਵ ਮਹਾਜੋਤ, ਮਹਾਜੋਤ ਇੱਕ ਸ਼ਬਦ ਹੈ, ਮਾਧੋ ਮਹਾਜੋਤ ਮਦ ਮਰਦਨ ਮਾਨ ਮੁਕੰਦ ਮੁਰਾਰੀ। ਫਿਰ ਸਤਿਗੁਰੂ ਦੇਵ ਜੀ ਮਹਾਰਾਜ ਨੰਨੇ ਨੂੰ ਲੈਂਦੇ ਨੇ, ਨਿਰਬਿਕਾਰ ਨਿਰਜੁਰ ਨਿੰਦਰਾਵਿਨ ਨਿਰਬਿਕ ਨਰਕ ਨਿਵਾਰੀ। ਕੱਕੇ ਨੂੰ ਲੈਂਦੇ ਨੇ, ਕਿਰਪਾ ਸਿੰਧ ਕਾਲ ਤ੍ਰੈਦਰਸੀ ਕੁਕ੍ਰਿਤ ਪ੍ਰਨਾਸਨਕਾਰੀ। ਧੱਦੇ ਨੂੰ ਲੈਂਦੇ ਨੇ, ਧਨ ਰਪਾਨ ਧ੍ਰਿਤਮਾਨ ਧਰਾਧਰ ਅਨਬਿਕਾਰ ਅਸਧਾਰੀ। ਹਉ ਮਤ ਮੰਦ ਚਰਨ ਸਰਨਾਗਤ ਕਰ ਗਹਿ ਲਿਓ ਉਭਾਰੀ। ਟੈਗੋਰ ਕਿਹਾ ਕਰਦੇ ਸਨ, ਇੱਕ ਸ਼ਬਦ ਵਿੱਚ ਔਰ ਇੰਨੀਆਂ ਥੋੜੀਆਂ ਸਤਰਾਂ ਵਿੱਚ ਇਤਨੇ ਨਾਮ, ਇਤਨੇ ਰੂਪ, ਇਤਨੀ ਬੁਲੰਦੀ, ਇਤਨੀ ਉਡਾਰੀ, ਐ ਗੁਰੂ ਗੋਬਿੰਦ ਸਿੰਘ, ਇਹ ਤੇਰੇ ਹਿੱਸੇ ਆਈ ਹੈ, ਇਹ ਤੇਰੇ ਦਿਮਾਗ ਦੀ ਸੋਚਣੀ ਹੈ, ਇਹ ਤੇਰੇ ਹਿਰਦੇ ਚੋਂ ਨਿਕਲਿਆ ਹੋਇਆ ਫੁੱਲ ਹੈ ਜਿਸ ਵਿੱਚ ਇਸ ਤਰ੍ਹਾਂ ਦੀ ਮਹਿਕ ਬਾਹਰ ਪ੍ਰਗਟ ਹੋਈ ਹੈ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਵਾਕ ਜੋ ਕਾਵਿ ਸ਼ੈਲੀ ਚ ਪ੍ਰਗਟ ਹੋਏ, ਉਹਨਾਂ ਨਾਲ ਦੇਸ਼ ਸੁੱਤਾ ਹੋਇਆ ਜਾਗ ਪਿਆ। ਸਦੀਆਂ ਤੋਂ ਇਹ ਗੁਲਾਮ ਦੇਸ਼ ਮਹਿਜ਼ ਇਸ ਵਾਸਤੇ ਕਿ ਸੁੱਤਾ ਹੋਇਆ ਸੀ। ਇੱਥੇ ਅਫਗਾਨੀ ਆਏ, ਈਰਾਨੀ ਆਏ, ਅਰਬੀਅਨ ਆਏ, ਮੰਗੋਲ ਆਏ, ਡੱਚ ਆਏ, ਪੁਰਤਗੇਜ਼ ਆਏ, ਫ੍ਰੈਂਚ ਆਏ, ਫਿਰ ਅੰਗਰੇਜ਼ ਆਏ। ਬਹੁਤ ਛੋਟੀ ਛੋਟੀ ਕੌਮਾਂ ਨੇ ਇਤਨੇ ਵੱਡੇ ਦੇਸ਼ ਨੂੰ ਗੁਲਾਮ ਰੱਖਿਆ। ਇੱਕ ਦੋ ਦਿਨ ਗੁਲਾਮ ਨਹੀਂ ਰੱਖਿਆ, ਇੱਕ ਹਜ਼ਾਰ ਸਾਲ ਗੁਲਾਮ ਰੱਖਿਆ। ਕਹਿੰਦੇ ਨੇ ਸੁਕਰਾਤ ਦਾ ਇਹ ਵਾਕ ਹੈ ਕਿ ਜਿਹੜਾ ਦੇਸ਼ ਇੱਕ ਦਿਨ ਲਈ ਗੁਲਾਮ ਹੋ ਜਾਏ, ਇੱਕ ਸਾਲ ਪਛੜ ਜਾਂਦਾ ਹੈ। ਜਿਹੜਾ ਦੇਸ਼ ਇੱਕ ਸਾਲ ਲਈ ਗੁਲਾਮ ਹੋ ਜਾਏ, ਉਹ ਸੌ ਸਾਲ ਪਛੜ ਜਾਂਦਾ ਹੈ। ਔਰ ਜਿਹੜਾ ਦੇਸ਼ ਸੌ ਸਾਲ ਵਾਸਤੇ ਗੁਲਾਮ ਹੋ ਜਾਏ, ਉਹ ਹਮੇਸ਼ਾ ਲਈ ਪਛੜ ਜਾਂਦਾ ਹੈ। ਇਹ ਦੇਸ਼ ਇੱਕ ਹਜ਼ਾਰ ਸਾਲ ਗੁਲਾਮ ਰਿਹਾ ਹੈ। ਦੂਜੀ ਗੱਲ ਉਹ ਇਹ ਕਹਿੰਦਾ ਹੈ, ਜਿਹੜਾ ਦੇਸ਼ ਇੱਕ ਦਿਨ ਲਈ ਗੁਲਾਮ ਹੋਇਆ ਹੈ, ਸੁੱਤਾ ਪਿਆ ਸੀ, ਜਾਗਿਆ, ਆਜ਼ਾਦ ਹੋ ਗਿਆ। ਜਿਹੜਾ ਦੇਸ਼ ਇੱਕ ਸਾਲ ਲਈ ਗੁਲਾਮ ਹੋਇਆ ਹੈ, ਬਿਮਾਰ ਸੀ, ਤੰਦਰੁਸਤ ਹੋਇਆ, ਆਜ਼ਾਦ ਹੋ ਗਿਆ। ਪਰ ਜਿਹੜਾ ਦੇਸ਼ ਸੌ ਸਾਲ ਗੁਲਾਮ ਹੋਇਆ ਹੈ, ਇਹ ਤੇ ਮੁਰਦਾ ਸੀ, ਮਰ ਚੁੱਕਿਆ ਸੀ, ਇਹ ਤੇ ਕਬਰ ਦੇ ਵਿੱਚ ਜਾ ਚੁੱਕਿਆ ਸੀ। ਕਬਰ ਦੇ ਵਿੱਚ ਪਿਆ ਹੋਇਆ ਇਹਨਾਂ ਮੁਰਦਿਆਂ ਵਿੱਚ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਜਾਨ ਪਾਈ, ਆਪਣਾ ਖੂਨ ਦੇ ਕੇ, ਆਪਣੇ ਬੱਚਿਆਂ ਦਾ ਖੂਨ ਦੇ ਕੇ, ਆਪਣੇ ਸਵਾਸ ਦੇ ਕੇ, ਆਪਣੇ ਪ੍ਰਾਣ ਦੇ ਕੇ ਔਰ ਉਸ ਦਾ ਹੀ ਸਦਕਾ ਹੈ ਕਿ ਦੇਸ਼ ਦੀ ਸੰਸਕ੍ਰਿਤੀ ਬਚ ਗਈ, ਦੇਸ਼ ਦਾ ਧਰਮ ਬਣ ਬਚ ਗਿਆ। ਆਪ ਦੀਆਂ ਉਸਾਰੀ ਤੇ ਤਾਮੀਰੀ ਰੁਚੀਆਂ ਜੋ ਆਪ ਦੀ ਕਾਵਿ ਸ਼ੈਲੀ ਦੇ ਰਾਹੀਂ ਪ੍ਰਗਟ ਹੁੰਦੀਆਂ ਰਹੀਆਂ, ਉਹਨਾਂ ਨੇ ਨਵੀਂ ਫੂਕ ਮਨੁੱਖਤਾ ਦੇ ਅੰਦਰ ਭਰ ਦਿੱਤੀ, ਨਵਾਂ ਜੀਵਨ ਪ੍ਰਦਾਨ ਕੀਤਾ। ਭਾਈ ਸਾਹਿਬ ਭਾਈ ਸੰਤੋਖ ਸਿੰਘ ਜੀ ਕਹਿੰਦੇ ਨੇ, ਛਾਏ ਜਾਤੀ ਏਕਤਾ ਅਨੇਕਤਾ ਬਿਲਾਏ ਜਾਤੀ, ਹੋਵਤ ਕੁਚੀਲਤਾ ਕਤੇਬਨ ਕੁਰਾਨ ਕੀ। ਪਾਪ ਹੀ ਪਰਪੱਕ ਜਾਤੇ ਧਰਮ ਧਸਕ ਜਾਤੇ, ਬਰਨ ਗਰਕ ਜਾਤੇ ਸਹਿਤ ਵਿਧਾਨ ਕੀ। ਦੇਵੀ ਦੇਵ ਦੇਵਰੇ ਸੰਤੋਖ ਸਿੰਘ ਦੂਰ ਹੋਤੇ, ਰੀਤ ਮਿਟ ਜਾਤੀ ਕਥਾ ਵੇਦਨ ਪੁਰਾਨ ਕੀ। ਸ੍ਰੀ ਗੁਰੂ ਗੋਬਿੰਦ ਸਿੰਘ ਪਾਵਨ ਪਰਮ ਸੂਰ, ਮੂਰਤ ਨਾ ਹੋਤੀ ਜੋ ਪੈ ਕਰੁਣਾ ਨਿਧਾਨ ਕੀ। ਐਸੀ ਬਖਸ਼ਿਸ਼ ਭਰੀ ਜੇ ਮੂਰਤੀ ਨਾ ਹੁੰਦੀ ਤੋ ਦੇਸ਼ ਦੀ ਸੰਸਕ੍ਰਿਤੀ, ਦੇਸ਼ ਦਾ ਧਰਮ, ਦੇਸ਼ ਦੀਆਂ ਪੁਰਾਣੀਆਂ ਪਰੰਪਰਾਵਾਂ ਫਿਰ ਸੁਰਜੀਤ ਨਹੀਂ ਹੋ ਸਕਦੀਆਂ ਸਨ। ਮਰਨ ਦੇ ਕਿਨਾਰੇ ਸਨ, ਮਰ ਚੁੱਕੀਆਂ ਸਨ। ਇਹ ਸੁਰਜੀਤ ਕੀਤੀਆਂ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ। ਉਹਨਾਂ ਦੇ ਆਪਣੇ ਬੋਲ, ਉਹਨਾਂ ਦਾ ਆਪਣਾ ਇੱਕ ਸ਼ਬਦ, ਉਹਨਾਂ ਦੇ ਉਹਨਾਂ ਦੀ ਆਪਣੀ ਮੰਗ, ਆਪਣੀ ਚਾਹਤ, ਤਰਜ਼ ਜ਼ਿੰਦਗੀ ਬਾਹਰ ਪ੍ਰਗਟ ਹੁੰਦੀ ਹੈ। ਬੜਾ ਸੋਹਣਾ ਵਾਕ ਹੈ ਮੇਰੇ ਪਾਤਸ਼ਾਹ ਦਾ, ਜੋ ਕਿਛ ਇੱਛ ਕਰੋ ਧਨ ਕੀ, ਤੋ ਚਲਿਓ ਧਨ ਦੇ ਸੰਦੇਸ਼ ਤੇ ਆਵੇ। ਹੇ ਪ੍ਰਭੂ, ਮੈਂ ਤੇਰੇ ਕੋਲ ਧਨ ਦੀ ਇੱਛਾ ਨਹੀਂ ਕਰਦਾ। ਕਿਉਂ? ਬਿਨਾਂ ਇੱਛਾ ਤੋਂ ਧਨ ਦਸੋਂ ਦਿਸ਼ਾਵਾਂ ਤੋਂ ਮੇਰੇ ਕਦਮਾਂ ਦੇ ਚੱਲ ਕੇ ਆਪਣੇ ਆਪ ਆ ਰਿਹਾ ਹੈ। ਮੈਂ ਕਿਉਂ ਕਾਮਨਾ ਕਰਾਂ, ਮੈਂ ਕਿਉਂ ਇੱਛਾ ਕਰਾਂ? ਜੋ ਕਿਛ ਇੱਛ ਕਰੋ ਧਨ ਕੀ, ਤੋ ਚਲਿਓ ਧਨ ਦੇ ਸੰਦੇਸ਼ ਤੇ ਆਵੇ। ਓ ਸਭ ਰਿੱਧਨ ਸਿੱਧਨ ਪੇ ਹਮਰੋ ਨਹੀਂ ਨੈਕ ਹਿਆ ਲਲਚਾਵੇ। ਯੋਗੀ ਜਪੀਸ਼ਵਰ ਤਪੀਸ਼ਵਰ ਤਪ ਕਰਦੇ ਨੇ, ਰਿੱਧੀ ਮਿਲੇ, ਸਿੱਧੀ ਮਿਲੇ, ਹੱਥਾਂ 'ਚ ਬਰਕਤ ਆਵੇ, ਕਰਾਮਾਤ ਮਿਲੇ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ ਨੇ, ਕਿਸੇ ਸਿੱਧੀ ਦੀ ਲੋੜ ਨਹੀਂ, ਕਿਸੇ ਰਿੱਧੀ ਦੀ ਲੋੜ ਨਹੀਂ, ਮੇਰੇ ਮਨ ਵਿੱਚ ਰਿੱਧੀਆਂ ਸਿੱਧੀਆਂ ਦਾ ਕੋਈ ਲਾਲਚ ਨਹੀਂ, ਇਹਦੀ ਮੈਨੂੰ ਕੋਈ ਲੋੜ ਨਹੀਂ। ਉਹ ਸਭ ਰਿੱਧਨ ਸਿੱਧਨ ਪੇ ਹਮਰੋ ਨਹੀਂ ਨੈਕ ਹਿਆ ਲਲਚਾਵੇ। ਔਰ ਸੁਨੋ ਕਛ ਜੋਗ ਬਿਕੇ, ਕਰ ਕੌਣ ਇਤੋ ਤਪ ਕੇ ਤਨ ਤਾਵੇ। ਧੂਣੇ ਤਪਾਣੇ, ਜਲ ਧਾਰਾ ਕਰਨੇ, ਪ੍ਰਾਣਾਯਮ ਦੀ ਸਾਧਨਾ ਕਰਕੇ ਉਮਰ ਨੂੰ ਲੰਬਾ ਕਰਨਾ, ਇਹ ਮੇਰੇ ਜੀਵਨ ਦੀ ਚਾਹਤ ਨਹੀਂ ਹੈ। ਬਹੁਤ ਛੋਟੀ ਜਿਹੀ ਜ਼ਿੰਦਗੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਜੀਵੀ ਹੈ, ਕੁੱਲ ਬਿਆਲੀ ਸਾਲ। ਸੰਘਰਸ਼ ਰਿਹਾ ਹੈ ਉਸ ਵਕਤ ਦੇ ਹਕੂਮਤ ਦੇ ਮੁਖੀ ਔਰੰਗਜ਼ੇਬ ਨਾਲ, ਜ਼ਿੰਦਾ ਰਿਹਾ ਉਹ ਬਿਆਨਵੇਂ ਸਾਲ।
ਜ਼ਿੰਦਗੀ ਰਹੀ ਗੁਰੂ ਗੋਬਿੰਦ ਸਿੰਘ ਦੀ ਬਿਆਲੀ ਸਾਲ। ਹੈਰਾਨਗੀ, ਜਦ ਕੋਈ ਹੈਰਾਨ ਹੋ ਕੇ ਐਸਾ ਪੁੱਛਦਾ ਹੈ ਤਾਂ ਮੈਂ ਕਹਿੰਦਾ ਫੁੱਲ ਦੀ ਜ਼ਿੰਦਗੀ ਬਹੁਤ ਥੋੜੀ ਹੁੰਦੀ ਹੈ, ਬਹੁਤ ਥੋੜੀ ਹੁੰਦੀ ਹੈ, ਕੰਡੇ ਦੀ ਜ਼ਿੰਦਗੀ ਬਹੁਤ ਲੰਬੀ ਹੁੰਦੀ ਹੈ, ਬਹੁਤ ਲੰਬੀ ਹੁੰਦੀ ਹੈ। ਕੰਡਾ ਖਿੜਿਆ ਹੀ ਨਹੀਂ ਤੇ ਮੁਰਝਾਏਗਾ ਕੀ? ਫੁੱਲ ਖਿੜਿਆ ਹੈ ਔਰ ਜੋ ਖਿੜਦਾ ਹੈ ਮੁਰਝਾਉਂਦਾ ਹੈ। ਜਿੱਥੇ ਜ਼ਿੰਦਗੀ ਹੈ ਉੱਥੇ ਹੀ ਖਤਰਾ ਹੈ, ਜਿੱਥੇ ਜ਼ਿੰਦਗੀ ਹੀ ਨਹੀਂ, ਪਹਿਲੇ ਹੀ ਕਬਰ ਵਿੱਚ ਪਿਆ ਹੈ, ਉਹਨੂੰ ਕੀ ਖਤਰਾ ਹੈ? ਜਲਦੇ ਹੋਏ ਦੀਪਕ ਨੂੰ ਖਤਰਾ ਹੈ, ਬੁਝੇ ਹੋਏ ਦੀਪਕ ਨੂੰ ਕੀ ਖਤਰਾ ਹੈ? ਖਿੜੇ ਹੋਏ ਫੁੱਲ ਨੂੰ ਖਤਰਾ ਹੈ, ਕੰਡਿਆਂ ਨੂੰ ਕੀ ਖਤਰਾ ਹੈ? ਬਿਆਲੀ ਸਾਲ ਜੀਵੇ ਨੇ, ਪਰ ਫੁੱਲ ਦੀ ਤਰ੍ਹਾਂ ਜੀਵੇ ਨੇ। ਕਹਿੰਦੇ ਨੇ ਹਜ਼ਾਰ ਸਾਲ ਕੰਡਿਆਂ ਦੀ ਜ਼ਿੰਦਗੀ ਜੀਣ ਤੋਂ ਬਿਹਤਰ ਹੈ ਇੱਕ ਦਿਨ ਫੁੱਲਾਂ ਦੀ ਤਰ੍ਹਾਂ ਜੀਵਣਾ। ਅਨੰਤ ਕਾਲ ਤੱਕ ਕੰਡਿਆਂ ਦੀ ਤਰ੍ਹਾਂ ਜੀਵਣਾ, ਉਹਨਾਂ ਕੰਡਿਆਂ ਦੀ ਤਰ੍ਹਾਂ ਜੋ ਦੂਜਿਆਂ ਨੂੰ ਵੀ ਚੁਭਣ ਤੇ ਆਪਣੇ ਆਪ ਨੂੰ ਵੀ ਚੁਭਣ, ਬਿਹਤਰ ਹੈ ਉਸ ਫੁੱਲ ਦੀ ਤਰ੍ਹਾਂ ਜੀਵਣਾ। ਔਰ ਇੱਕ ਦਿਨ ਹੀ ਜੀਵਣਾ ਕਾਫੀ ਹੈ ਜੋ ਆਪਣੇ ਆਪ ਨੂੰ ਵੀ ਮੁਅੱਤਰ ਕਰ ਦੇਵੇ ਤੇ ਦੂਜਿਆਂ ਨੂੰ ਵੀ ਮੁਅੱਤਰ ਕਰ ਦੇਵੇ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ ਨੇ ਲੰਬੀ ਉਮਰ ਦੀ ਚਾਹਤ ਨਹੀਂ, ਇਸ ਵਾਸਤੇ ਪ੍ਰਾਣਾਯਾਮ ਕਰਨ ਦੀ ਸਾਧਨਾ ਵਿੱਚ ਮੇਰਾ ਸ਼ੌਕ ਨਹੀਂ। ਮੈਂ ਜਲ ਧਾਰਾ ਧੂਣੇ ਤਪਾਣ ਵਿੱਚ ਰੁਚੀ ਨਹੀਂ ਰੱਖਦਾ। ਔਰ ਸੁਨੋ ਕਛ ਜੋਗ ਬਿਖੇ ਕਰ ਕੌਣ ਇਤੋ ਤਪ ਕੇ ਤਨ ਤਾਵੇ। ਆਖਿਰ ਤੁਹਾਡੀ ਕੋਈ ਚਾਹਤ ਤੇ ਹੋਵੇਗੀ, ਕਿਉਂਕਿ ਕਹਿੰਦੇ ਨੇ ਚਾਹੇ ਅਵਤਾਰ ਹੈ, ਚਾਹੇ ਸੰਸਾਰੀ ਹੈ, ਚਾਹੇ ਸੰਤ ਹੈ, ਚਾਹੇ ਰਾਜਨੀਤਿਕ ਹੈ, ਉਹਦੀ ਜੀਵਨ ਦੀਆਂ ਕੁਛ ਨਾ ਕੁਛ ਚਾਹਤਾਂ ਹੁੰਦੀਆਂ ਨੇ, ਖਾਹਿਸ਼ਾਂ ਹੁੰਦੀਆਂ ਨੇ, ਜਿਨ੍ਹਾਂ ਨੂੰ ਉਹ ਪਾਇਆ ਤਕਮੀਲ ਤੱਕ ਲੈ ਜਾਣਾ ਚਾਹੁੰਦਾ ਹੈ। ਤਾਂ ਕੋਈ ਨਾ ਕੋਈ ਕਾਮਨਾ ਤੇ ਹੋਵੇਗੀ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਛੁਪਾਉਂਦੇ ਨਹੀਂ, ਜ਼ਾਹਿਰ ਕਰਦੇ ਨੇ। ਇਹ ਉਹਨਾਂ ਦਾ ਵਾਕ ਬੜਾ ਕੀਮਤੀ ਹੈ, ਸੁਣਨ ਯੋਗ ਹੈ, ਦੁਹਰਾ ਰਿਹਾ ਮੈਂ। ਜੋ ਕਿਛ ਇੱਛ ਕਰੋ ਧਨ ਕੀ, ਤੋ ਚਲਿਓ ਧਨ ਦੇਸਨ ਦੇਸ ਤੇ ਆਵੇ। ਔ ਸਭ ਰਿੱਧਨ ਸਿੱਧਨ ਪੇ, ਹਮਰੋ ਨਹੀਂ ਨੈਕ ਹਿਆ ਲਲਚਾਵੇ। ਔਰ ਸੁਨੋ ਕਛ ਜੋਗ ਬਿਖੇ, ਕਰ ਕੌਣ ਇਤੋ ਤਪ ਕੇ ਤਨ ਤਾਵੇ। ਜੂਝ ਮਰੋ ਰਣ ਮੈਂ ਤਜ ਭੈ, ਤੁਮ ਤੇ ਬਸ ਸ਼ਿਆਮ ਅਹਿ ਬਰ ਪਾਵੇ। ਹੇ ਪ੍ਰਭੂ, ਇਹੀ ਬਰ ਦੇ, ਮਜ਼ਲੂਮ ਦੀ ਖਾਤਰ, ਦੇਸ਼ ਦੀ ਖਾਤਰ, ਧਰਮ ਦੀ ਖਾਤਰ ਮੈਂ ਮੈਦਾਨ ਦੇ ਜੰਗ ਦੇ ਵਿੱਚ ਜੂਝਦਾ ਜੂਝਦਾ ਲੜ ਮਰਾਂ, ਆਪਣੇ ਪ੍ਰਾਣਾਂ ਦੀ ਆਹੂਤੀ ਦੇ ਦਿਆਂ, ਔਰ ਕੋਈ ਇੱਛਾ ਨਹੀਂ, ਹੋਰ ਕੋਈ ਇੱਛਾ ਨਹੀਂ। ਮੈਂ ਮਰਨਾ ਚਾਹਨਾ ਦੇਸ਼ ਤੋਂ, ਮੈਂ ਮਿਟਣਾ ਚਾਹਨਾ ਮਜ਼ਲੂਮ ਤੋਂ।
ਮੈਂ ਫਿਦਾ ਹੋਣਾ ਚਾਹਨਾ ਦੇਸ਼ ਦੀਆਂ ਪਰੰਪਰਾਵਾਂ ਤੋਂ। ਇਸ ਤਰ੍ਹਾਂ ਦਾ ਦੇਸ਼ ਭਗਤ, ਇਸ ਤਰ੍ਹਾਂ ਦਾ ਸਮਾਜ ਸੁਧਾਰਕ, ਇਸ ਤਰ੍ਹਾਂ ਦਾ ਧਾਰਮਿਕ ਅਵਤਾਰ ਰੂਹੇ ਜ਼ਮੀਨ ਵਿੱਚ ਪਹਿਲੀ ਦਫਾ ਹੋਇਆ ਹੈ, ਜੋ ਆਪਣੇ ਹਰ ਤਲ ਤੇ ਸੰਪੂਰਨ ਹੈ, ਮੁਕੰਮਲ ਹੈ, ਹਰ ਦਿਸ਼ਾ ਵਿੱਚ ਮੁਕੰਮਲ ਹੈ। ਦੇਖਿਆ ਗਿਆ ਬੜੇ ਬੜੇ ਦਾਨੀ ਹੋਏ ਨੇ, ਉਹ ਸੂਰਬੀਰ ਨਹੀਂ ਸਨ, ਸੂਰਬੀਰ ਸਨ ਤੇ ਭਗਤ ਨਹੀਂ ਸਨ, ਭਗਤ ਸਨ ਤੇ ਉਹ ਯੋਧੇ ਨਹੀਂ ਸਨ। ਲੇਕਿਨ ਇੱਕ ਸ਼ਖਸੀਅਤ ਐਸੀ ਆਲਮੇ ਵਜੂਦ ਦੇ ਚ ਆਈ, ਉਹ ਭਗਤ ਵੀ ਹੈ, ਉਹ ਯੋਧਾ ਵੀ ਹੈ, ਉਹ ਦਾਨੀ ਵੀ ਹੈ। ਉਹ ਭਗਤ ਐਸਾ ਹੈ, ਹਰ ਵਕਤ ਪ੍ਰਭੂ ਨੂੰ ਆਪਣੀ ਯਾਦ ਦੇ ਚ ਰੱਖਦਾ ਹੈ। ਤਲਵਾਰਾਂ ਦੇ ਟਕਰਾਹਟ ਦੀ ਆਵਾਜ਼ ਉਹਨੂੰ ਵਾਹਿਗੁਰੂ ਵਾਹਿਗੁਰੂ ਦੀ ਧੁਨ ਸੁਣਾਈ ਦਿੰਦੀ ਹੈ। ਬਰਖਾ ਦੀਆਂ ਬੂੰਦਾਂ ਉਹਨੂੰ ਪ੍ਰਮਾਤਮਾ ਦੀ ਰਹਿਮਤ ਦਿਖਾਈ ਦਿੰਦੀ ਹੈ। ਵਗਦੇ ਹੋਏ ਦਰਿਆ ਉਸ ਨੂੰ ਗਿਆਨ ਦਾ ਬਹਾਵ ਦਿਖਾਈ ਦਿੰਦੇ ਨੇ। ਚੜ੍ਹਿਆ ਹੋਇਆ ਸੂਰਜ ਉਹਨੂੰ ਰੱਬੀ ਨੂਰ ਦਿਖਾਈ ਦਿੰਦਾ ਹੈ। ਹੇ ਰਉ, ਹੇ ਸਸ, ਹੇ ਕਰੁਣਾ ਨਿਧ, ਮੇਰੀ ਅਭੈ ਬੇਨਤੀ ਸੁਣ ਲੀਜੇ। ਹੇ ਪ੍ਰਭੂ ਤੂੰ ਰਵੀ ਹੈ, ਹੇ ਪ੍ਰਭੂ ਤੂੰ ਸਸੀ ਹੈ, ਤੂੰ ਤੇ ਚੰਦਰਮਾ ਹੈ, ਤੂੰ ਤੇ ਸੂਰਜ ਹੈ, ਤੂੰ ਤੇ ਦਰਿਆ ਹੈ, ਤੂੰ ਤੇ ਖਿੜਿਆ ਹੋਇਆ ਫੁੱਲ ਹੈ। ਐਸੀਆਂ ਐਸੀਆਂ ਤਸ਼ਬੀਹਾਂ ਦਿੱਤੀਆਂ ਨੇ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ। ਆਪ ਨੂੰ ਹਰ ਰੂਪ ਦੇ ਵਿੱਚ ਪਰਮਾਤਮਾ ਦੀ ਉਤਰਦੀ ਹੋਈ ਬਖਸ਼ਿਸ਼ ਦਿਖਾਈ ਦੇ ਰਹੀ ਹੈ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਇਸ ਭਾਵ ਨੂੰ, ਇਹਨਾਂ ਤਿੰਨ ਰੁਚੀਆਂ ਨੂੰ, ਉਹ ਯੋਧਾ ਨੇ, ਉਹ ਦਾਨੀ ਨੇ, ਉਹ ਭਗਤ ਨੇ, ਆਪਣੀ ਬਾਣੀ ਵਿੱਚ ਥਾਂ ਥਾਂ ਤੇ ਪ੍ਰਗਟ ਕਰਦੇ ਨੇ ਤਾਂ ਕਿ ਦੇਸ਼ ਯੋਧਾ ਬਣ ਸਕੇ, ਦੇਸ਼ ਭਗਤ ਬਣ ਸਕੇ, ਦੇਸ਼ ਦਾਨੀ ਬਣ ਸਕੇ। ਸ਼ੋਮ ਨਾ ਬਣੇ, ਦਾਨੀ ਬਣੇ, ਕਠੋਰ ਨਾ ਬਣੇ, ਨਾਸਤਿਕ ਨਾ ਬਣੇ, ਭਗਤ ਬਣੇ, ਕਾਇਰ ਨਾ ਬਣੇ, ਸੂਰਬੀਰ ਬਣੇ, ਯੋਧਾ ਬਣੇ। ਔਰ ਐਸਾ ਯੋਧਾ ਕਿ ਲੱਖਾਂ ਦਾ ਵੀ ਘੇਰਾ ਪੈ ਜਾਏ ਤੇ ਆਖ ਦੇਵੇ, ਭਾਵੇਂ ਲੱਖਾਂ ਨੂੰ ਮੈਂ ਜਿੱਤ ਨਹੀਂ ਸਕਦਾ, ਪਰ ਲੱਖਾਂ ਨਾਲ ਮੈਂ ਲੜ ਤੇ ਸਕਦਾ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ ਨੇ, ਤਲਵਾਰ ਚੁੱਕਣਾ, ਇਹ ਲੜਨਾ ਮੇਰਾ ਸ਼ੌਕ ਨਹੀਂ, ਮੇਰੀ ਮਜਬੂਰੀ ਹੈ। ਬੜੇ ਕੀਮਤੀ ਬੋਲ। ਔਰ ਉਹਨਾਂ ਦੀ ਇਸ ਸ਼ਾਇਰੀ ਨੂੰ ਜ਼ਫਰਨਾਮਾ ਕਹਿੰਦੇ ਨੇ, ਔਰ ਇਹ ਸਾਰੀ ਪਰਸ਼ੀਅਨ ਦੇ ਚ ਹੈ। ਇਹ ਪਹਿਲੇ ਅਵਤਾਰੀ ਪੁਰਸ਼ ਨੇ ਜਿਨ੍ਹਾਂ ਦੀ ਰਚਨਾ ਸੰਸਕ੍ਰਿਤ ਦੇ ਚ ਹੈ, ਅਰਬੀ ਦੇ ਚ ਹੈ, ਪਰਸ਼ੀਅਨ ਦੇ ਚ ਹੈ, ਬ੍ਰਿਜ ਦੇ ਚ ਹੈ, ਪੰਜਾਬੀ ਦੇ ਚ ਹੈ। ਔਰ ਹਰ ਰਚਨਾ ਆਸਮਾਨਾਂ ਨੂੰ ਪਾੜ ਕੇ ਬੁਲੰਦੀਆਂ ਨੂੰ ਛੂੰਹਦੀ ਹੈ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਾਫ਼ ਕਹਿ ਰਹੇ ਨੇ, ਬਲਾਚਾਰਗੀ ਦਰਮਿਆਂ ਆਮਦਮ ਬਤਦਬੀਰੋ ਤੀਰੋ ਤੁਫੰਗ ਆਮਦਮ। ਲਾਚਾਰ ਹੋ ਕੇ ਮੈਂ ਤਲਵਾਰ ਚੁੱਕੀ ਹੈ, ਖੁਸ਼ੀ ਨਾਲ ਨਹੀਂ, ਖੇੜੇ ਨਾਲ ਨਹੀਂ। ਮੈਂ ਦੇਖਿਆ ਹੈ ਔਰ ਮੈਂ ਐਸਾ ਸਮਝਦਾ, ਚੂੰ ਕਾਰ ਅਜ਼ ਹਮਾ ਹੀਲਤੇ ਦਰਗੁਜ਼ਸ਼ਤ ਹਲਾਲ ਅਸਤ ਬੁਰਦਮ ਬਾ ਸ਼ਮਸ਼ੀਰ ਦਸਤ। ਹੱਥ ਜੋੜ ਕੇ ਅਗਰ ਜ਼ਾਲਮ ਦੇ ਕਦਮ ਰੁਕਦੇ ਨਹੀਂ, ਹੀਲੇ ਤਰਲੇ ਵਿਚਾਰ ਨਾਲ ਧਾਰਾ ਨਾਲ ਅਗਰ ਜ਼ਾਲਮ ਆਪਣੇ ਪੈਰਾਂ ਨੂੰ ਨਹੀਂ ਰੋਕਦਾ ਔਰ ਆਪਣੇ ਪੈਰਾਂ ਦੇ ਥੱਲੇ ਮਜ਼ਲੂਮਾਂ ਦੇ ਸਿਰ ਕੁਚਲਦਾ ਹੈ, ਰੁਕਦਾ ਹੀ ਨਹੀਂ, ਤਲਵਾਰ ਚੁੱਕਣਾ ਮੈਂ ਆਪਣਾ ਧਰਮ ਸਮਝਦਾ। ਚੂੰ ਕਾਰ ਅਜ਼ ਹਮਾ ਹੀਲਤੇ ਦਰਗੁਜ਼ਸ਼ਤ ਹਲਾਲ ਅਸਤ ਬੁਰਦਮ ਬਾ ਸ਼ਮਸ਼ੀਰ ਦਸਤ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਸਿਫਤੋ ਸਲਾਹ ਵਿੱਚ ਇੱਕ ਮੁਸਲਿਮ ਕਵੀ ਅਲਾ ਯਾਰ ਖਾਂ ਬੜੇ ਬੁਲੰਦ ਪਾਇਆ ਬੋਲ ਸਤਿਗੁਰ ਬਾਰੇ ਕਹਿੰਦਾ ਹੈ, ਇਨਸਾਫ ਕਰੇ ਜੀ ਮੇਂ ਜ਼ਮਾਨਾ ਤੋ ਯਕੀਨ ਹੈ, ਕਹਿ ਦੇ ਗੁਰੂ ਗੋਬਿੰਦ ਕਾ ਸਾਨੀ ਹੀ ਨਹੀਂ ਹੈ। ਅਗਰ ਦੁਨੀਆ ਦੇ ਚਿੰਤਕ, ਵਿਚਾਰਕ, ਦਾਰਸ਼ਨਿਕ, ਲੇਖਕ ਇਨਸਾਫ ਦੀ ਦ੍ਰਿਸ਼ਟੀ ਨਾਲ ਗੁਰੂ ਗੋਬਿੰਦ ਸਿੰਘ ਨੂੰ ਦੇਖਣ ਤੇ ਉਸ ਨਤੀਜੇ ਤੇ ਪਹੁੰਚਣਗੇ ਕਿ ਹੇ ਪਰਿਪੂਰਨ ਪ੍ਰਮਾਤਮਾ, ਗੁਰੂ ਗੋਬਿੰਦ ਸਿੰਘ ਦੀ ਸਿਰਜਣਾ ਕਰਕੇ ਤੂੰ ਆਪਣੀ ਕਰਾਮਾਤ ਨੂੰ, ਆਪਣੀ ਕਲਾ ਨੂੰ ਇੰਤਹਾ ਤੇ ਪਹੁੰਚਾਇਆ ਹੈ। ਲਾਲਾ ਦੌਲਤ ਰਾਏ ਨੇ ਇੱਕ ਕਿਤਾਬ ਲਿਖੀ ਹੈ ਉਰਦੂ ਦੇ ਵਿੱਚ, ਸਵਾਨੇ ਉਮਰੀ ਗੁਰੂ ਗੋਬਿੰਦ ਸਿੰਘ। ਸਵਾਨੇ ਉਮਰੀ ਗੁਰੂ ਗੋਬਿੰਦ ਸਿੰਘ, ਇਹ ਆਰੀਆ ਸਮਾਜ ਦੇ ਉੱਘੇ ਪ੍ਰਚਾਰਕ ਸਨ। ਦੀਬਾਚੇ ਦੇ ਵਿੱਚ, ਭੂਮਿਕਾ ਦੇ ਚੋਂ ਕਹਿੰਦੇ ਨੇ, ਈਸ਼ਵਰ ਦੀ ਸਾਰੀ ਰਹਿਮਤ ਖਤਮ ਹੋਈ ਜਿੱਥੇ ਬਣੇ ਗੁਰੂ ਗੋਬਿੰਦ ਸਿੰਘ। ਈਸ਼ਵਰ ਦੀ ਸਾਰੀ ਸਿਆਣਪ ਜਿੱਥੇ ਖਤਮ ਹੋਈ ਬਣੇ ਗੁਰੂ ਗੋਬਿੰਦ ਸਿੰਘ। ਈਸ਼ਵਰ ਦੀ ਸਾਰੀ ਕੋਮਲਤਾ ਜਿੱਥੇ ਇਕੱਠੀ ਹੋਈ ਬਣੇ ਗੁਰੂ ਗੋਬਿੰਦ ਸਿੰਘ। ਔਰ ਈਸ਼ਵਰ ਦੀ ਸਾਰੀ ਕਾਰੀਗਰੀ ਜਿੱਥੇ ਖਤਮ ਹੋਈ ਬਣੇ ਗੁਰੂ ਗੋਬਿੰਦ ਸਿੰਘ। ਈਸ਼ਵਰ ਦਾ ਸਾਹਸ, ਦਲੇਰੀ, ਸੂਰਬੀਰਤਾ ਜਿੱਥੇ ਇਕੱਠੀ ਹੋਈ ਉਸੇ ਤੋਂ ਹੀ ਬਣੇ ਗੁਰੂ ਗੋਬਿੰਦ ਸਿੰਘ। ਲਾਲਾ ਦੌਲਤ ਰਾਏ ਕਹਿੰਦੇ ਨੇ, ਹੇ ਪ੍ਰਭੂ, ਇਹ ਤੇਰੀ ਕਾਰੀਗਰੀ ਦਾ ਕਮਾਲ ਹੈ ਕਿ ਗੁਰੂ ਗੋਬਿੰਦ ਸਿੰਘ ਜੈਸਾ ਮੁਜੱਸਮਾ ਤੂੰ ਰਚਿਆ, ਸਿਰਜਣਾ ਕੀਤੀ ਹੈ, ਜੋ ਹਰ ਪਹਿਲੂ ਦੇ ਵਿੱਚ ਮੁਕੰਮਲ ਹੈ, ਜੋ ਹਰ ਪਹਿਲੂ ਦੇ ਵਿੱਚ ਪੂਰਨ ਹੈ। ਕਹਿੰਦੇ ਨੇ ਘੇਰੇ ਹੈ ਅੱਜ ਕੁਝ ਅਹਿਲਕਾਰਾਂ ਨੇ ਜੋ ਉਸ ਵਕਤ ਦੇ ਸ਼ਹਿਨਸ਼ਾਹ ਨਾਲ ਗੂੜੇ ਸੰਬੰਧ ਰੱਖਦੇ ਸਨ, ਪਰ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਚ ਵੀ ਸ਼ਰਧਾ ਰੱਖਦੇ ਸਨ। ਹੱਥ ਜੋੜ ਕੇ ਇਹ ਕਹਿੰਦੇ ਨੇ, ਮਹਾਰਾਜ ਤੁਹਾਡੀ ਸੁਲ੍ਹਾ ਕਰਾ ਦਈਏ। ਕਿਉਂ? ਕਿਲੇ ਮਸਮਾਰ ਹੋ ਗਏ, ਪਿਤਾ ਸ਼ਹੀਦ ਹੋ ਗਏ, ਚਾਰ ਬੱਚੇ ਵੀ ਤੁਹਾਡੇ ਸ਼ਹੀਦ ਹੋ ਗਏ, ਸਿੰਘ ਵੀ ਤੁਹਾਡੇ ਸਾਰੇ ਮਾਰੇ ਗਏ। ਹੁਣ ਤੁਹਾਡੇ ਕੋਲ ਸ਼ਸਤਰ ਵੀ ਨਹੀਂ, ਹੁਣ ਤੁਹਾਡੇ ਕੋਲ ਬਸਤਰ ਵੀ ਨਹੀਂ, ਹੁਣ ਤੁਹਾਡੇ ਕੋਲ ਤੁਹਾਡਾ ਘੋੜਾ ਵੀ ਨਹੀਂ, ਹੁਣ ਤੁਹਾਡੇ ਜੇਬ ਦੇ ਵਿੱਚ ਧਨ ਵੀ ਨਹੀਂ ਰਿਹਾ, ਹੁਣ ਤੁਸੀਂ ਇਕੱਲੇ ਰਹਿ ਗਏ, ਤਨਹਾ ਰਹਿ ਗਏ। ਇਹ ਅਸੀਂ ਤੁਹਾਨੂੰ ਦੇਖ ਰਹੇ ਹਾਂ। ਐਸੀ ਹਾਲਤ ਦੇ ਵਿੱਚ ਸਾਡੀ ਸ਼ਰਧਾ ਹੈ ਵਕਤ ਦੇ ਹੁਕਮਰਾਨ ਨਾਲ ਤੁਹਾਡੀ ਸੁਲ੍ਹਾ ਕਰਾ ਦਈਏ। ਸਾਹਿਬ ਕਹਿੰਦੇ ਨੇ, ਸੁਲ੍ਹਾ ਦੇ ਵਿੱਚ ਜੀਵਣਾ ਸਾਡਾ ਧਰਮ ਹੈ, ਸੁਲ੍ਹਾ ਦੇ ਵਿੱਚ ਜੀਵਣਾ ਸਾਡੀ ਜ਼ਿੰਦਗੀ ਹੈ, ਸੁਲ੍ਹਾ ਕੁਨ ਤਬੀਅਤ ਸਾਡਾ ਫਰਜ਼ ਹੈ, ਸਾਡਾ ਸੁਭਾਅ ਹੈ। ਫਿਰ ਮਹਾਰਾਜ ਅਸੀਂ ਸੁਲ੍ਹਾ ਕਰਾ ਦਿੰਦੇ ਹਾਂ, ਇੱਕ ਸ਼ਰਤ ਹੈ ਕਿ ਤੁਸੀਂ ਹਾਰ ਮੰਨ ਲਓ, ਅਸੀਂ ਸੁਲ੍ਹਾ ਕਰਾ ਦਿੰਦੇ ਹਾਂ। ਸਾਹਿਬ ਕਹਿੰਦੇ ਨੇ ਇਹ ਨਹੀਂ ਹੋ ਸਕਦਾ, ਹਾਰ ਤੇ ਹੋ ਗਈ ਹੈ। ਮਹਾਰਾਜ ਕਹਿੰਦੇ ਨੇ ਹਾਰ ਹੋ ਜਾਣੀ ਹੋਰ ਗੱਲ ਹੈ, ਹਾਰ ਮੰਨ ਲੈਣੀ ਹੋਰ ਗੱਲ ਹੈ। ਨਹੀਂ ਮੰਨ ਸਕਦੇ ਹਾਰ, ਪਰ ਤੁਹਾਡੇ ਕੋਲ ਤੇ ਕੁਛ ਵੀ ਨਹੀਂ, ਨਾ ਸ਼ਸਤਰ, ਨਾ ਵਸਤਰ, ਨਾ ਕਿਲੇ, ਨਾ ਮਹਿਲ, ਨਾ ਧਨ, ਨਾ ਸੰਪਦਾ, ਨਾ ਸਿੰਘ, ਨਾ ਫੌਜ। ਮਹਾਰਾਜ ਕਹਿੰਦੇ ਨੇ ਬਾਰ-ਬਾਰ ਇਹ ਨਾ ਆਖੋ ਕੁਛ ਨਹੀਂ ਹੈ ਮੇਰੇ ਕੋਲ, ਕੁਛ ਕੀ ਹੈ? ਤਾਂ ਮੇਰੇ ਪਾਤਸ਼ਾਹ ਦੇ ਬੋਲ ਕਲਾਮ, ਪਰਸ਼ੀਅਨ ਦੀ ਕਵਿਤਾ, ਨਾ ਸਾਜ਼ੋ ਨਾ ਬਾਜ਼ੋ ਨਾ ਫੌਜੋ ਨਾ ਫਰਸ਼, ਖੁਦਾਵੰਦ ਬਖਸ਼ੰਦਈ ਐਸ਼ੋ ਅਰਸ਼। ਠੀਕ ਹੈ, ਮੇਰੇ ਕੋਲ ਫੌਜ ਨਹੀਂ, ਮੇਰੇ ਕੋਲ ਕਿਲੇ ਨਹੀਂ, ਮੇਰੇ ਕੋਲ ਧਨ ਸੰਪਦਾ ਨਹੀਂ, ਪਰ ਮੇਰੇ ਹਿਰਦੇ 'ਚ ਖੁਦਾ ਦੀ ਯਾਦ ਹੈ। ਜਿਤਨੇ ਚਿਰ ਤੱਕ ਉਹ ਮੇਰੇ ਹਿਰਦੇ 'ਚ ਬੈਠਾ ਹੈ, ਮੈਂ ਹਾਰ ਨਹੀਂ ਮੰਨ ਸਕਦਾ, ਕਿਉਂਕਿ ਇਹ ਤੇ ਖੁਦਾ ਦੀ ਹਾਰ ਹੋ ਜਾਏਗੀ, ਇਹ ਤੇ ਪ੍ਰਮਾਤਮਾ ਦੀ ਹਾਰ ਹੋ ਜਾਏਗੀ, ਮੈਂ ਨਹੀਂ ਮੰਨ ਸਕਦਾ। ਤੁਸੀਂ ਇਤਨਾ ਹੀ ਤਸਲੀਮ ਕਰ ਲਓ ਕਿ ਤੁਹਾਡੇ ਚਾਰ ਬੱਚੇ ਮਾਰ ਦਿੱਤੇ ਗਏ ਨੇ, ਸ਼ਹੀਦ ਕਰ ਦਿੱਤੇ ਗਏ ਨੇ। ਇਸ ਦਾ ਜਵਾਬ ਜੋ ਸਤਿਗੁਰ ਅਹਿਲਕਾਰਾਂ ਨੂੰ ਦਿੰਦੇ ਨੇ, ਲਿਖੇ ਹੋਏ ਜ਼ਫਰਨਾਮੇ ਦੇ ਰਾਹੀਂ ਵਕਤ ਦੇ ਹੁਕਮਰਾਨ ਨੂੰ ਦਿੰਦੇ ਨੇ, ਇਹ ਬੋਲ ਵੀ ਬੜੇ ਕੀਮਤੀ ਨੇ। ਚਾਹ ਸ਼ੁੱਧ ਕੇ ਚੋਂ ਬੱਚਗਾਂ ਕੁਸ਼ਤਾ ਚਾਰ, ਕਿ ਬਾਕੀ ਬਮਾਂਦਸਤ ਪੇਚੀਦਾ ਮਾਰ। ਕੀ ਹੋਇਆ? ਤੁਸੀਂ ਮੇਰੇ ਚਾਰ ਬੱਚੇ ਮਾਰ ਦਿੱਤੇ, ਅਜੇ ਉਹ ਪੇਚੀਦਾ ਸੱਪ ਮੌਜੂਦ ਹੈ ਜੋ ਪਤਾ ਨਹੀਂ ਕਿਤਨੇ ਬੱਚਿਆਂ ਨੂੰ ਜਨਮ ਦੇਵੇਗਾ। ਐਸਾ ਕਿਉਂ ਮੇਰੇ ਪਾਤਸ਼ਾਹ ਨੇ ਆਖਿਆ? ਉਸ ਜ਼ਮਾਨੇ 'ਚ ਸਿੱਖ ਨੂੰ ਭੁਜੰਗ ਕਹਿਣ ਲੱਗ ਪਏ ਸਨ, ਸੱਪ ਕਹਿਣ ਲੱਗ ਪਏ ਸਨ। ਸੱਪ ਨੂੰ ਫਾਰਸੀ ਦੇ ਵਿੱਚ ਮਾਰ ਕਹਿੰਦੇ ਨੇ। ਤੋ ਕਿਧਰੇ ਸਿੱਖ ਲੰਘਦਾ ਪਿਆ ਹੋਵੇ ਤਾਂ ਕਹਿੰਦੇ ਸਨ, ਇਹ ਮਾਰ ਮੀ ਰਫਤੀ, ਇਹ ਮਾਰ ਮੀ ਆਮਦ, ਇਹ ਸੱਪ ਜਾ ਰਿਹਾ, ਇਹ ਸੱਪ ਆ ਰਿਹਾ। ਤੋ ਉਹਨਾਂ ਦੇ ਬੋਲਾਂ ਨੂੰ ਸਤਿਗੁਰ ਉਹਨਾਂ ਦੇ ਸਾਹਮਣੇ ਕਰਦੇ ਨੇ, ਅਜੇ ਉਹ ਪੇਚੀਦਾ ਸੱਪ ਮੌਜੂਦ ਹੈ, ਪਤਾ ਨਹੀਂ ਕਿਤਨੇ ਬੱਚਿਆਂ ਨੂੰ ਜਨਮ ਦੇਵੇਗਾ। ਚਾਹ ਸ਼ੁੱਧ ਕੇ ਚੋਂ ਬੱਚਗਾਂ ਕੁਸ਼ਤਾ ਚਾਰ, ਕਿ ਬਾਕੀ ਬਮਾਂਦਸਤ ਪੇਚੀਦਾ ਮਾਰ, ਚੇ ਮਰਦੀ ਕੇ ਅਗਰ ਖਾਮੋਸ਼ਾਂ ਕੋ ਨਹੀਂ, ਕਿ ਆਤਿਸ਼ ਦਾ ਮਾਰਾਂ ਫੇਰੋਜ਼ਾਂ ਕੋ ਨਹੀਂ। ਇਹ ਕੋਈ ਮਰਦਾਨਗੀ ਤੇ ਨਹੀਂ ਹੈ, ਇਹ ਕੋਈ ਅਕਲਮੰਦੀ ਤੇ ਨਹੀਂ ਹੈ। ਚਾਰ ਚਿੰਗਾਰੀਆਂ ਨੂੰ ਬੁਝਾ ਦੇਣਾ ਤੇ ਸ਼ੋਲਿਆਂ ਨੂੰ ਭੜਕਾ ਦੇਣਾ, ਚਾਰ ਬੱਚਿਆਂ ਦੀ ਮੌਤ। ਐ ਵਕਤ ਦੇ ਹੁਕਮਰਾਨੋ, ਇਹ ਤੇ ਮੈਂ ਬੁਝੀਆਂ ਹੋਈਆਂ ਚਾਰ ਚਿੰਗਾਰੀਆਂ ਹੀ ਸਮਝਦਾ। ਸ਼ੋਲੇ ਜ਼ਿਆਦਾ ਭੜਕ ਉੱਠੇ ਨੇ, ਜ਼ਿਆਦਾ ਭੜਕ ਉੱਠੇ ਨੇ। ਜਲ ਜਾਏਗਾ ਇਸ ਵਿੱਚ ਜ਼ੁਲਮ, ਜਲ ਜਾਏਗਾ ਇਸ ਵਿੱਚ ਤਸ਼ੱਦਦ, ਜਲ ਜਾਣਗੀਆਂ ਇਸ ਦੇ ਵਿੱਚ ਬੇਇਨਸਾਫੀਆਂ। ਲੇਕਿਨ ਹੁਣ ਜੋ ਹੱਥ ਜੋੜ ਕੇ ਅਹਿਲਕਾਰਾਂ ਨੇ ਕਿਹਾ ਔਰ ਉਸ ਦਾ ਜੋ ਮੇਰੇ ਪਾਤਸ਼ਾਹ ਨੇ ਜਵਾਬ ਦਿੱਤਾ ਹੈ, ਉਹ ਕਾਬਲੇ ਸ਼ੁਨੀਦ ਹੈ, ਗੌਰ ਨਾਲ ਵਿਚਾਰਨ ਵਾਲਾ ਹੈ। ਕਹਿੰਦੇ ਨੇ ਅਹਿਲਕਾਰ, ਕਮ ਸੇ ਕਮ ਤੁਸੀਂ ਖੁੱਲੇ ਸ਼ਬਦਾਂ 'ਚ ਇਹੀ ਮੰਨ ਲਓ ਕਿ ਸਾਡੇ ਬੱਚੇ ਮੌਤ ਦੇ ਘਾਟ ਉਤਾਰ ਦਿੱਤੇ ਗਏ ਨੇ, ਚਾਰੇ ਬੱਚੇ ਮੌਤ ਦੇ ਘਾਟ ਉਤਾਰ ਦਿੱਤੇ ਗਏ ਨੇ, ਇਤਨਾ ਹੀ ਕਹਿ ਦੋ। ਇਸ ਨਾਲ ਵੀ ਅਸੀਂ ਸੁਲ੍ਹਾ ਸਫਾਈ ਦੇ ਕਦਮ ਅੱਗੇ ਤੋਰ ਸਕਦੇ ਹਾਂ। ਹੁਣ ਜੋ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਬੋਲ ਨੇ ਉਹਨਾਂ ਅਹਿਲਕਾਰਾਂ ਦੇ ਪ੍ਰਤੀ, ਵਕਤ ਦੇ ਹੁਕਮਰਾਨ ਦੇ ਪ੍ਰਤੀ, ਬੁਲੰਦ ਪਾਇਆ ਇਹ ਬੋਲ, ਜਿਸ ਵਿੱਚ ਸਾਹਸ, ਦਲੇਰੀ, ਸੂਰਬੀਰਤਾ, ਦੂਰ ਦ੍ਰਿਸ਼ਟੀ ਔਰ ਫਿਰ ਕਵੀ ਦੀ ਕਵਿਤਾ ਆਪਣੇ ਰੰਗ ਦੇ ਝਲਕਦੀ ਪਈ ਹੈ। ਪਾਤਸ਼ਾਹ ਕਹਿੰਦੇ ਨੇ, ਸੰਗੇ ਬਦਗੋ ਗਰ ਅਗਰ ਕਾਸਾਏ ਜ਼ਰੀ ਸ਼ਿਕੰਦ। ਦੁਸ਼ਟ ਮਨੁੱਖ ਅਗਰ ਭਾਰੀ ਭਰਖਮ ਪੱਥਰ ਚੁੱਕ ਕੇ ਸੋਨੇ ਦੇ ਪਿਆਲੇ ਨੂੰ ਤੋੜਨਾ ਚਾਹੇ ਤਾਂ ਮਹਾਰਾਜ ਕਹਿੰਦੇ ਨੇ, ਮੈਂ ਕਬੂਲ ਕਰਦਾ, ਸੋਨੇ ਦਾ ਪਿਆਲਾ ਟੁੱਟ ਜਾਏਗਾ, ਪੱਥਰ ਨਹੀਂ ਟੁੱਟੇਗਾ, ਨਹੀਂ ਟੁੱਟੇਗਾ, ਸੋਨੇ ਦਾ ਪਿਆਲਾ ਟੁੱਟ ਜਾਏਗਾ। ਸੰਗੇ ਬਦਗੋ ਗਰ ਅਗਰ ਕਾਸਾਏ ਜ਼ਰੇ ਸ਼ਿਕੰਦ, ਕੀਮਤ ਸੰਗ ਨੇ ਫਜ਼ਾਇਦ ਵਜ਼ਰ ਕਮ ਨ ਸ਼ੂਦ। ਪਰ ਬੜੀ ਕੀਮਤੀ ਗੱਲ ਮੇਰੇ ਪਾਤਸ਼ਾਹ ਕਹਿੰਦੇ ਨੇ, ਠੀਕ ਹੈ, ਮੈਂ ਤਸਲੀਮ ਕਰਦਾ, ਇੱਕ ਦੁਸ਼ਟ ਮਨੁੱਖ ਵਜ਼ਨੀ ਪੱਥਰ ਚੁੱਕ ਕੇ ਸੋਨੇ ਦੇ ਪਿਆਲੇ ਨੂੰ ਤੋੜਨਾ ਚਾਹੇ, ਪਿਆਲਾ ਟੁੱਟ ਜਾਏਗਾ, ਪੱਥਰ ਨਹੀਂ ਟੁੱਟੇਗਾ। ਲੇਕਿਨ ਟੁੱਟ ਕੇ ਵੀ ਸੋਨੇ ਦੇ ਪਿਆਲੇ ਦੀ ਕੀਮਤ ਕੋਈ ਘਟਣੀ ਨਹੀਂ ਔਰ ਨਟ ਟੁੱਟ ਕੇ ਪੱਥਰ ਦੀ ਕੀਮਤ ਕੋਈ ਵਧਣੀ ਨਹੀਂ। ਇਸ ਨੂੰ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬਾਣੀ ਕਹਿੰਦੀ ਹੈ, ਕੂੜ ਨਿਖੁੱਟੇ ਨਾਨਕਾ ਓੜਕ ਸੱਚ ਰਹੀ। ਸਤਿਗੁਰ ਦੀਆਂ ਉਹ ਕੁਰਬਾਨੀਆਂ, ਉਹ ਬਖਸ਼ਿਸ਼ਾਂ, ਉਹ ਤਾਮੀਰੀ ਰੁਚੀਆਂ, ਉਸਨੇ ਅੰਜਾਮਕਾਰ ਐਸੇ ਖਾਲਸੇ ਨੂੰ ਜਨਮ ਦਿੱਤਾ ਜੋ ਇੱਕ ਜੀਵਦੀ ਜਾਗਦੀ ਕੌਮ ਹੈ, ਇੱਕ ਜੀਵਦਾ ਜਾਗਦਾ ਦੇਸ਼ ਦਾ ਨਿਸ਼ਾਨ ਹੈ। ਇੱਕ ਐਸੀ ਕੌਮ ਦਾ ਉਦੈ ਹੋਇਆ ਜੋ ਦੇਸ਼ ਦੀ ਰੱਖਿਆ ਹੈ, ਦੇਸ਼ ਦੀ ਵਾੜ ਹੈ। ਇੱਕ ਐਸੇ ਪੰਥ ਦੀ ਸਿਰਜਣਾ ਹੋਈ ਜਿਸ ਨਾਲ ਦੇਸ਼ ਦੀ ਸੰਸਕ੍ਰਿਤੀ ਬਚੀ ਔਰ ਇਸ ਨੂੰ ਮੇਰੇ ਪਾਤਸ਼ਾਹ ਨੇ ਨਾਮ ਦਿੱਤਾ ਖਾਲਸਾ, ਖਾਲਸਾ, ਖਾਲਸਾ। ਸਿਰਫ ਸੰਤ ਸੰਤ ਹੋਵੇ ਕਾਇਰ ਹੋ ਜਾਂਦਾ ਹੈ, ਮੁਥਾਜ ਹੁੰਦਾ ਹੈ। ਸਿਰਫ ਸਿਪਾਹੀ ਸਿਪਾਹੀ ਹੋਵੇ ਜ਼ਾਲਮ ਹੋ ਜਾਂਦਾ ਹੈ, ਦੁਸ਼ਟ ਹੋ ਜਾਂਦਾ ਹੈ। ਲੱਖਾਂ ਸਾਧੂ ਸੰਤਾਂ ਦੇ ਹੁੰਦੇ ਹੋਇਆਂ ਦੇਸ਼ ਗੁਲਾਮ ਹੋ ਗਿਆ ਕਿਉਂਕਿ ਕਾਇਰ ਸਨ, ਕਾਇਰ ਸਨ। ਮੁੱਠੀ ਭਰ ਸਿਪਾਹੀਆਂ ਨੇ ਦੇਸ਼ ਨੂੰ ਗੁਲਾਮ ਕੀਤਾ ਕਿਉਂਕਿ ਦੁਸ਼ਟ ਸਨ, ਜ਼ਾਲਮ ਸਨ। ਸਿਪਾਹੀ ਸਿਰਫ ਸਿਪਾਹੀ ਹੋਵੇ ਦੁਸ਼ਟ ਹੋ ਜਾਂਦਾ ਹੈ, ਜ਼ਾਲਮ ਹੋ ਜਾਂਦਾ ਹੈ, ਤੇ ਸੰਤ ਸਿਰਫ ਸੰਤ ਪਣੇ ਚ ਰਵੇ ਕਾਇਰ ਹੋ ਜਾਂਦਾ ਹੈ। ਵਿਸਾਖੀ ਵਾਲੇ ਦਿਨ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਸਿਪਾਹੀ ਨੂੰ ਸੰਤ ਨਾਲ ਜੋੜਿਆ, ਸੰਤ ਨੂੰ ਸਿਪਾਹੀ ਨਾਲ ਜੋੜਿਆ ਔਰ ਨਾਮ ਰੱਖਿਆ ਸੰਤ ਸਿਪਾਹੀ। ਇਹ ਸੰਤ ਵੀ ਹੈ, ਇਹ ਸਿਪਾਹੀ ਵੀ ਹੈ, ਪਰ ਇਸ ਨੂੰ ਤਖੱਲੁਸ ਦਿੱਤਾ ਖਾਲਸਾ, ਖਾਲਸਾ। ਗੁਰੂ ਨਾਨਕ ਦੇ ਨੌ ਸਰੂਪਾਂ ਨੇ ਸੰਤ ਨੂੰ ਜਨਮ ਦਿੱਤਾ, ਉਸੇ ਹੀ ਸੰਤ ਨੂੰ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਸਿਪਾਹੀ ਬਣਾ ਦਿੱਤਾ, ਸੰਤ ਸਿਪਾਹੀ। ਸਹੀ ਮਾਇਨਿਆਂ 'ਚ ਜੋ ਸੰਤ ਨਹੀਂ ਉਹ ਸਿਪਾਹੀ ਨਹੀਂ ਹੋ ਸਕਦਾ, ਦੁਸ਼ਟ ਹੋਵੇਗਾ, ਜ਼ਾਲਮ ਹੋਵੇਗਾ, ਡਰਾਵੇਗਾ, ਧਮਕਾਵੇਗਾ। ਪਰ ਜੋ ਸੰਤ ਤੇ ਹੈ, ਸਿਪਾਹੀ ਨਹੀਂ, ਕਾਇਰ ਹੋਵੇਗਾ, ਬੁਜ਼ਦਿਲ ਹੋਵੇਗਾ। ਜੋ ਕਾਇਰ ਹੈ, ਬੁਜ਼ਦਿਲ ਹੈ, ਉਹ ਡਰਦਾ ਹੈ। ਜੋ ਜ਼ਾਲਮ ਹੈ, ਦੁਸ਼ਟ ਹੈ, ਡਰਾਂਦਾ ਹੈ।
ਇਹ ਦੋਵੇਂ ਔਗੁਣ ਐਸੇ ਨੇ ਕਿ ਪ੍ਰਮਾਤਮਾ ਦੇ ਵਿਚਕਾਰ ਦੀਵਾਰ ਖੜੀ ਕਰ ਦਿੰਦੇ ਨੇ। ਸਾਹਿਬ ਕਹਿੰਦੇ ਨੇ ਮੈਂ ਉਸ ਦੀ ਤਾਮੀਰ ਕੀਤੀ ਹੈ ਜੋ ਖਾਲਸਾ ਹੈ। ਤਾਂ ਖਾਲਸੇ ਤੋਂ ਮੁਰਾਦ ਉਹ ਜੋ ਸੰਤ ਹੈ, ਸਿਪਾਹੀ ਹੈ, ਸਿਪਾਹੀ ਹੈ, ਸੰਤ ਹੈ। ਇਹ ਪ੍ਰਭੂ ਨਾਲ ਜੁੜਿਆ ਹੋਇਆ ਹੈ, ਸਮਾਜ ਨਾਲ ਵੀ ਜੁੜਿਆ ਹੋਇਆ ਹੈ ਔਰ ਸਮਾਜ ਦੀਆਂ ਕੁਰੀਤੀਆਂ, ਜ਼ੁਲਮ ਤੇ ਤਸ਼ੱਦਦ ਨੂੰ ਰੋਕਣ ਲਈ ਇਹ ਸਿਪਾਹੀ ਹੈ, ਦੇਸ਼ ਤੋਂ ਮਿਟਣ ਲਈ ਇਹ ਸਿਪਾਹੀ ਹੈ, ਪਰ ਪ੍ਰਭੂ ਤੋਂ ਸਦਕੇ ਹੋਣ ਲਈ ਇਹ ਸੰਤ ਹੈ, ਪ੍ਰਭੂ ਦਾ ਚਿੰਤਨ ਕਰਦਾ ਹੈ, ਇਹ ਸੰਤ ਹੈ। ਇਸ ਤਰ੍ਹਾਂ ਦੀ ਸਾਜਨਾ ਵਿਸਾਖੀ ਵਾਲੇ ਦਿਨ ਹੋਈ, ਜਿਸ ਦਾ ਹੁਣ ਤਿੰਨ ਸੌ ਸਾਲਾ ਸਾਜਨਾ ਦਿਵਸ ਬੜੇ ਸ਼ੌਕ ਨਾਲ, ਬੜੇ ਉਤਸ਼ਾਹ ਨਾਲ ਸਾਰਾ ਦੇਸ਼ ਗੌਰਮੈਂਟ ਪੱਧਰ ਤੇ ਵੀ, ਦੇਸ਼ ਪੱਧਰ ਤੇ ਵੀ, ਸਮਾਜ ਪੱਧਰ ਤੇ ਵੀ, ਧਾਰਮਿਕ ਪੱਧਰ ਤੇ ਮਨਾ ਰਿਹਾ ਹੈ। ਮੁਬਾਰਕਾਂ, ਮੁਬਾਰਕਾਂ। ਇਹ ਖਾਲਸਾ ਹਮੇਸ਼ਾ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਬਖਸ਼ਿਸ਼ ਦਾ ਪਾਤਰ ਬਣਿਆ ਰਹੇ ਔਰ ਇਹ ਖਾਲਸਾ ਹਮੇਸ਼ਾ ਦੇਸ਼ ਧਰਮ ਦੀ ਤਾਮੀਰ ਲਈ ਆਪਣੀ ਕੁਰਬਾਨੀ ਦਿੰਦਾ ਰਹੇ।